ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਪੰਜਾਬ ਦੇ ਹਰ ਇੱਕ ਇਲਾਕੇ ਦੇ ਵਿੱਚ ਵਾਢੀ ਦਾ ਸੀਜ਼ਨ ਜਿਹੜਾ ਉਹ ਲਗਭਗ ਸਮਾਪਤ ਹੋ ਚੁੱਕਿਆ। ਸੋ ਸੀਜ਼ਨ ਦੀ ਸਮਾਪਤੀ ਤੋਂ ਬਾਅਦ ਕਣਕਾਂ ਦੇ ਝਾੜ ਦੀ ਰਿਪੋਰਟ। ਵੈਸੇ ਤਾਂ ਇਸ ਸੀਜ਼ਨ ਦੇ ਵਿੱਚ ਪੰਜਾਬ ਦੇ ਜੇਕਰ ਅੱਸੀ ਪਰਸੈਂਟ ਇਲਾਕਿਆਂ ਦੀ ਗੱਲ ਕਰੀਏ ਤਾਂ ਚੰਗਾ ਝਾੜ ਵੇਖਣ ਨੂੰ ਮਿਲਿਆ ਹੈ ਅਤੇ ਕੁਝ ਕੁ ਇਲਾਕਿਆਂ ਦੇ ਵਿੱਚ ਲੇਟ ਮੀਂਹ ਜਾਂ ਫਿਰ ਤੇਜ਼ ਹਨੇਰੀ ਦੇ ਕਾਰਨ ਫਸਲਾਂ ਦਾ ਕੁਝ ਨੁਕਸਾਨ ਵੀ ਹੋਇਆ। ਸੋ ਆਲ ਓਵਰ ਜੇਕਰ ਵੇਖਿਆ ਜਾਵੇ ਤਾਂ ਚੰਗਾ ਝਾੜ ਹੈ ਇਸ ਸੀਜ਼ਨ ਦੇ ਵਿੱਚ ਅਤੇ ਕੁਝ ਕੁ ਨਵੀਆਂ ਵੈਰਾਈਟੀਆਂ ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਾਂ ਫਿਰ ਕਰਨਾਲ ਯੂਨੀਵਰਸਿਟੀ ਵੱਲੋਂ ਦਿੱਤੀਆਂ ਗਈਆਂ ਸੀ, ਉਹਨਾਂ ਦਾ ਵੀ ਇਸ ਸੀਜ਼ਨ ਦੇ ਵਿੱਚ ਕਾਫੀ ਚੰਗਾ ਰਿਜ਼ਲਟ ਵੇਖਣ ਨੂੰ ਮਿਲਿਆ ਹੈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਆ ਪੁਰਾਣੀਆਂ ਦੋ ਕਿਸਮਾਂ ਜਿਨ੍ਹਾਂ ਨੇ ਕਿ ਇਸ ਸਾਲ ਦੇ ਵਿੱਚ ਬਹੁਤ ਤਕੜੀ ਬਾਜੀ ਮਾਰੀ ਹੈ। ਸੋ ਗੱਲ ਕਰਦੇ ਹਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਜੋ ਅੱਗੇ ਵੀਡੀਓ ਰਾਹੀਂ ਜੋ ਵੀ ਜਾਣਕਾਰੀ ਆਊਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਐਨ ਮੁੱਦੇ ਦੀ, ਇਸ ਸੀਜ਼ਨ ਦੇ ਵਿੱਚ ਪੁਰਾਣੀਆਂ ਦੋ ਕਿਸਮਾਂ ਜਿਨ੍ਹਾਂ ਨੇ ਝਾੜ ਦੇ ਰਿਕਾਰਡ ਤੋੜੇ। ਸੋ ਕਿਸਮਾਂ ਦੋਵੇਂ ਕਰਨਾਲ ਯੂਨੀਵਰਸਿਟੀ ਦੀਆਂ, Dbw ਤਿੰਨ ਸੌ ਤਿੰਨ, ਜੋ ਕਿ ਕਰਨਾਲ ਯੂਨੀਵਰਸਿਟੀ ਨੇ ਪਹਿਲਾਂ ਹੀ ਘੋਸ਼ਿਤ ਕੀਤਾ ਸੀ ਕਿ ਜੇ ਸਾਲ ਦੇ ਵਿੱਚ ਮੌਸਮ ਠੰਡਾ ਰਿਹਾ, ਯਾਨੀ ਕਿ ਨਸਾਰੇ ਦੇ ਸਮੇਂ 'ਤੇ ਜਾਂ ਕਣਕ ਦੇ ਪੱਕਣ ਦੇ ਸਮੇਂ 'ਤੇ ਜੇਕਰ ਮੌਸਮ ਅਨੁਕੂਲ ਰਹਿੰਦਾ ਏ ਤਾਂ ਹਰ ਇੱਕ ਵੈਰਾਈਟੀਆਂ ਦਾ ਰਿਕਾਰਡ ਤੋੜੇਗੀ Dbw ਤਿੰਨ ਸੌ ਤਿੰਨ। ਸੋ ਸਮਾਂ ਬਿਲਕੁਲ ਸਹੀ ਆਇਆ, ਨਸਾਰੇ ਦੇ ਸਮੇਂ 'ਤੇ ਟੈਂਪਰੇਚਰ ਲੋ ਸੀ, ਜ਼ਿਆਦਾ ਗਰਮੀ ਨਹੀਂ ਪਈ। ਸੋ ਇਸੇ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਸੀਜ਼ਨ ਦੇ ਵਿੱਚ ਇਸ ਕਣਕ ਨੇ ਚੰਗਾ ਝਾੜ ਦੇ ਕੇ ਆਪਣਾ ਇੱਕ ਰਿਕਾਰਡ ਬਣਾਇਆ ਹੈ। ਅਤੇ ਜਿਵੇਂ ਕਿ ਯੂਨੀਵਰਸਿਟੀ ਵੱਲੋਂ ਦੱਸਿਆ ਗਿਆ, ਜੇਕਰ ਇਸ ਵੈਰਾਈਟੀ ਦੀਆਂ ਆਪਾਂ ਸਹੀ ਲੋੜਾਂ ਦੀ ਪੂਰਤੀ ਕਰਦੇ ਰਵਾਂਗੇ, ਯਾਨੀ ਕਿ ਜੋ ਛੋਟੇ ਤੱਤ ਐਨ ਪੀ ਕੇ ਵਗੈਰਾ ਆਪਾਂ ਵਰਤਦੇ ਹਾਂ, potash, phosphorus, zinc, magnesium, manganese ਵਗੈਰਾ ਦੀ ਜੇਕਰ ਆਪਾਂ ਸਹੀ ਸਮੇਂ 'ਤੇ ਸਪਰੇਅ ਕਰਦੇ ਹਾਂ ਤਾਂ ਇਹ ਕਣਕ ਸੱਤਰ ਮਣ ਝਾੜ ਦੇਣ ਦੀ ਸਮਰੱਥਾ ਰੱਖਦੀ ਆ, ਯਾਨੀ ਕਿ ਅਠਾਈ ਕੁਆਂਟਲ ਝਾੜ ਦੇਣ ਦੀ ਸਮਰੱਥਾ ਰੱਖਦੀ ਆ। ਸੋ ਇਸ ਗੱਲ ਦੇ ਵਿੱਚ ਕੋਈ ਵੀ ਝੂਠ ਨਹੀਂ ਅਤੇ ਮੌਸਮ ਅਨੁਕੂਲ ਹੋਵੇ ਅਤੇ ਐਨ ਪੀ ਕੇ ਵਗੈਰਾ ਦੀ ਵਰਤੋਂ ਕੀਤੀ ਹੋਵੇ ਤਾਂ ਇਹ ਕਣਕ ਝਾੜ ਦੇਣ ਦੇ ਲਈ ਬਹੁਤ ਹੀ ਵਧੀਆ ਕਿਸਮ ਮੰਨੀ ਗਈ ਆ। ਸੋ ਨੰਬਰ ਦੋ 'ਤੇ ਦੂਜੀ ਵੈਰਾਈਟੀ ਜਿਹੜੀ Dbw ਇੱਕ ਸੌ ਸਤਾਸੀ। ਸੋ ਦੋਵਾਂ ਦੀ ਹਾਈਟ ਵੀ ਲਗਭਗ ਸੇਮ ਹੀ ਆ, ਸਮਾਂ ਵੀ ਲਗਭਗ ਦੋਵਾਂ ਦਾ ਸੇਮ ਹੀ ਆ।
ਅਤੇ ਇਸ ਵੈਰਾਈਟੀ ਦਾ ਵੀ ਇਸ ਸੀਜ਼ਨ ਦੇ ਵਿੱਚ ਚੰਗਾ ਝਾੜ ਵੇਖਣ ਨੂੰ ਮਿਲਿਆ ਹੈ, D B W ਇੱਕ ਸੌ ਸਤਾਸੀ। ਜੇ ਗੱਲ ਇਹ ਵੈਰਾਈਟੀ ਦੀ ਹਾਈਟ ਦੀ ਕੀਤੀ ਜਾਵੇ ਤਾਂ ਇਹ ਆਮ ਸਾਰੀਆਂ ਵੈਰਾਈਟੀਆਂ ਨਾਲੋਂ ਹਾਈਟ ਜ਼ਿਆਦਾ ਕਰਦੀ ਹੈ। ਇਸ ਦਾ ਕੱਦ ਇੱਕ ਸੌ ਚਾਰ ਤੋਂ ਲੈ ਕੇ ਇੱਕ ਸੌ ਪੰਜ ਸੈਂਟੀਮੀਟਰ ਹੁੰਦਾ ਹੈ ਅਤੇ ਇਹ ਵੈਰਾਈਟੀ ਇੱਕ ਸੌ ਪੰਜਾਹ ਤੋਂ ਲੈ ਕੇ ਇੱਕ ਸੌ ਤਰਵੰਜਾ ਦਿਨ ਦੇ ਵਿੱਚ ਪੱਕਣ ਵਾਲੀ ਕਿਸਮ ਆ ਅਤੇ ਪੀਲੀ ਕੁੰਗੀ ਅਤੇ ਭੂਰੀ ਕੁੰਗੀ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ ਵੈਰਾਈਟੀ। ਇਸ ਦੇ ਦਾਣੇ ਜਿਹੜੇ ਆ ਮੋਟੇ, ਚਮਕਦਾਰ ਅਤੇ ਵਜ਼ਨਦਾਇਕ ਹੁੰਦੇ ਆ, ਤਾਂ ਕਰਕੇ ਇਹ ਚੰਗਾ ਝਾੜ ਜਿਹੜਾ ਦਿੰਦੀ ਅੱਗੇ ਜਾ ਕੇ ਵੈਰਾਈਟੀ। ਸੋ ਇਹ ਸਨ ਇਹ ਦੋ ਕਿਸਮਾਂ, D B W ਇੱਕ ਸੌ ਸਤਾਸੀ ਤੇ D B W ਤਿੰਨ ਸੌ ਤਿੰਨ। ਸੋ ਦੋਸਤੋ, ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਆ ਕਿ ਤੁਸੀਂ ਹੁਣ ਤੋਂ ਹੀ ਇਹਨਾਂ ਕਿਸਮਾਂ ਦਾ ਜਿਹੜਾ ਬੀਜ ਆਪਣਾ ਸਟੋਰ ਕਰਕੇ ਰੱਖ ਸਕਦੇ ਆ। ਸੋ ਅਗਲੇ ਦਿਨਾਂ ਦੇ ਵਿੱਚ ਜਾ ਕੇ ਕਣਕ ਦੀ ਬਿਜਾਈ ਦੇ ਸਮੇਂ ਇਹੀ ਬੀਜ ਤੁਹਾਨੂੰ ਗੁੱਥੀਆਂ ਦੇ ਵਿੱਚ ਬੰਦ ਕਰਕੇ ਕਿਲੋ ਮਗਰ ਪੰਦਰਾਂ ਵੀਹ ਰੁਪਏ ਦਾ ਵੱਟਾ ਲਾਇਆ ਜਾਂਦਾ ਹੈ। ਸੋ ਬੀਜ ਹੁਣ ਤੋਂ ਹੀ ਸਟੋਰ ਕਰਕੇ ਰੱਖੋ। ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।